ਹਾਏ ਹਾਏ, ਵਾਹ ਜੀ ਵਾਹ, ਕਿਆ ਬਾਤ ਹੈ! ਸੋਨੂ ਸਰਪੰਚ ਜਿੰਦਾਬਾਦ। ਹਾਏ ਹਾਏ, ਵਾਹ ਜੀ ਵਾਹ, ਕਿਆ ਬਾਤ ਹੈ! ਸੋਨੂ ਸਰਪੰਚ ਜਿੰਦਾਬਾਦ।
ਅੱਜ ਜਿਹੜਾ ਕਿ ਇੱਕ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਆ, ਉਹਦੇ ਵਿੱਚ ਇੱਕ ਅਨਨੋਨ ਪਰਸਨ ਨੂੰ ਫਾਇਰ ਕਰ ਰਿਹਾ ਤੇ ਉਹਦੀ ਜਿਹੜੀ ਪੜਤਾਲ ਆ, ਉਹ ਮਾਨਯੋਗ ਡੀਐਸਪੀ ਸਾਹਿਬ ਨੂੰ ਜਿਹੜੀ ਹੈਗੀ ਆ ਉਹ ਮਾਰਕ ਹੋ ਗਈ ਆ। ਡੀਐਸਪੀ ਸਰਦਾਰ ਸਤਨਾਮ ਸਿੰਘ, ਸਬ ਡਿਵੀਜ਼ਨ ਗੁਰੂ ਸਾਹਿਬ, ਉਹਨਾਂ ਨੂੰ ਇਹਦੀ ਜਿਹੜੀ ਹੈਗੀ ਆ ਵੀਡੀਓ ਦੀ ਜਿਹੜੀ ਹੈਗੀ ਆ ਪੜਤਾਲ ਆ, ਉਹਨਾਂ ਨੂੰ ਮਾਰਕ ਹੋ ਗਈ ਆ। ਉਹ ਸਾਹਿਬ ਇਹਦੇ ਬਾਰੇ ਪੜਤਾਲ ਕਰਕੇ ਤੇ ਐਜ ਪਰ ਲਾਅ ਕਾਰਵਾਈ ਕਰਨ। ਹੈ ਤਾਂ ਦੇਖੋ ਗਲਤ ਆ, ਜੇ ਉਹ ਕਿਸੇ ਨੇ ਵੀ ਕੋਈ ਵੀ ਆ ਪਬਲਿਕ ਪਲੇਸ ਤੇ ਇਸ ਤਰ੍ਹਾਂ ਫਾਇਰ ਕਰਨਾ ਗਲਤ ਆ। ਬਾਰਡਰ ਸਾਡਾ ਸਰਹੱਦੀ ਜ਼ਿਲ੍ਹਾ, ਗਲਤ ਆ, ਜਿਹੜੀ ਕਾਨੂੰਨ ਤੋਂ ਗੱਲ ਬਾਹਰ ਆ ਤਾਂ ਸਾਡੇ ਲਈ ਤਾਂ ਗਲਤੀ ਆ ਉਹ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਨੂੰ ਬੜੇ ਸਖਤ ਨਿਰਦੇਸ਼ ਆ ਵੀ ਕੋਈ ਵੀ ਗੈਰ ਕਾਨੂੰਨੀ ਕੰਮ ਆ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਬਾਕੀ ਸਿਆਣੇ ਅਫਸਰ ਉਹ ਪੜਤਾਲ ਕਰਕੇ ਦੀ ਤੇ ਉਹ ਵੈਰੀਫਾਈ ਕਰਕੇ ਐਜ ਪਰ ਲਾਅ ਕਾਰਵਾਈ। ਬਿਲਕੁਲ, ਡੀਸੀ ਸਾਹਿਬ ਵੱਲੋਂ ਵੀ ਜਿਵੇਂ ਦੱਸਿਆ ਵੀ ਰਾਤ ਨੂੰ ਜਿਹੜੇ ਆ ਆਪਣੇ ਡੀਜੇ, ਉਹਨਾਂ ਤੇ ਵੀ ਬੈਨ ਆ ਤੇ ਡਰੋਨ ਤੇ ਵੀ ਬੈਨ ਆ ਤੇ ਆਤਿਸ਼ਬਾਜ਼ੀ ਸਾਰਿਆਂ ਤੇ ਬੈਨ ਆ ਤੇ ਬਸ ਸਿਆਣੇ ਅਫਸਰ ਪੜਤਾਲ ਕਰਕੇ ਕਾਰਵਾਈ ਕਰਨ।